ਦੇਖੋ, ਮੇਰਾ ਕੁਐਸਚਨ ਇਹ ਸੀ ਵੀ ਜਿਹੜਾ ਖਰੜ ਬਣਿਆ ਹੋਇਆ ਫਲਾਈਓਵਰ, ਉੱਥੋਂ ਲੈ ਕੇ ਸ਼ੁਰੂ ਹੋ ਕੇ ਏਅਰਪੋਰਟ ਤੱਕ ਚੌਦਾਂ ਕਿਲੋਮੀਟਰ ਦਾ ਏਰੀਆ ਹੈ, ਅ, ਜਿਹੜਾ ਜਿਹਦੇ ਵਿੱਚ ਘੱਟੋ ਘੱਟ ਬਾਰਾਂ ਤੋਂ ਤੇਰਾਂ ਟ੍ਰੈਫਿਕ ਲਾਈਟ ਲਾਈਟਸ ਪੈਂਦੀਆਂ ਨੇ ਔਰ ਉਹ ਅ, ਸਮਝ ਲਓ ਵੀ ਅ, ਇੱਕ ਤਰ੍ਹਾਂ ਦਾ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਕਈ ਵਾਰੀ ਇੱਕ ਟ੍ਰੈਫਿਕ ਲਾਈਟ ਤੇ ਦੋ ਦੋ ਤਿੰਨ ਤਿੰਨ ਵਾਰੀ ਵੀ ਖੜ੍ਹਨਾ ਪੈਂਦਾ ਹੈ, ਜਿਹਦੇ ਕਰਕੇ ਜਿਨ੍ਹਾਂ ਨੇ ਏਅਰਪੋਰਟ ਤੇ ਜਾਣਾ ਹੁੰਦਾ ਹੈ ਤੇ ਜਿਨ੍ਹਾਂ ਨੇ ਫਲਾਈਟ ਲੈਣੀਆਂ ਹੁੰਦੀਆਂ ਨੇ, ਉਹ ਲੇਟ ਹੋ ਜਾਂਦੇ ਨੇ। ਕਹਿਣ ਦਾ ਮਤਲਬ ਮੇਰਾ ਇਹ ਸੀ ਵੀ ਜਿਹੜਾ ਉਸ ਜਗ੍ਹਾ ਤੋਂ ਖਰੜ ਤੋਂ ਲੈ ਕੇ ਏਅਰਪੋਰਟ ਰੋਡ ਤੱਕ ਘੱਟੋ ਘੱਟ ਨਾ ਨਾ ਕਰਦੇ ਵੀ ਪੌਣੇ ਘੰਟੇ ਤੋਂ ਇੱਕ ਘੰਟਾ ਲੱਗ ਜਾਂਦਾ ਹੈ ਇਹ ਚੌਦਾਂ ਕਿਲੋਮੀਟਰ ਦੂਰੀ ਤੈਅ ਕਰਦੇ ਹੋਏ। ਤੇ ਇਸ ਕਰਕੇ ਮੈਂ ਇਹ ਪੁੱਛਿਆ ਸੀ ਵੀ ਕੋਈ ਆਪਣੀ ਤਜਵੀਜ਼ ਹੈ ਵੀ ਆਪਾਂ ਇਹਨੂੰ ਫ੍ਰੀ ਵੇ ਬਣਾਇਆ ਜਾਵੇ, ਟ੍ਰੈਫਿਕ ਲਾਈਟ ਰਹਿਤ ਬਣਾਇਆ ਜਾਵੇ, ਤਾਂ ਕਿ ਬੰਦਾ ਸਿੱਧਾ ਚੱਲ ਕੇ ਉੱਥੇ ਪਹੁੰਚ ਕੇ, ਤੇ ਉਹਦੇ ਲਈ ਫਲਾਈਓਵਰਾਂ ਦੀ ਬਹੁਤ ਜ਼ਰੂਰਤ ਆ। ਔਰ ਮੈਂ ਜਦੋਂ ਮੇਅਰ ਹੁੰਦਾ ਸੀ, ਉਦੋਂ ਵੀ ਮੈਂ ਇਹ ਬਕਾਇਦਾ ਤੌਰ ਤੇ ਲਿਖ ਕੇ ਭੇਜਿਆ ਹੋਇਆ ਗਮਾਡਾ ਦੇ ਵਿੱਚ ਵੀ ਇਹ ਕੰਸੀਡਰ ਕੀਤਾ ਜਾਵੇ ਵੀ ਇਸ ਰੋਡ ਦੇ ਉੱਤੇ ਫਲਾਈਓਵਰ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ, ਕਿਉਂਕਿ ਟ੍ਰੈਫਿਕ ਬਹੁਤ ਵੱਧ ਗਿਆ ਔਰ ਇਹ ਰੋਡ ਹੈ ਇੱਕ ਐਸੀ ਰੋਡ ਹੈ ਜਿਹੜੀ ਮੋਹਾਲੀ ਦੀ ਰੀੜ੍ਹ ਦੀ ਹੱਡੀ ਹੈ ਤੇ ਇਸ ਕਰਕੇ ਇੱਥੇ ਫਲਾਈਓਵਰ ਅ, ਬਣਾਉਣੇ ਬਹੁਤ ਜ਼ਰੂਰੀ ਨੇ। ਉਦੋਂ ਵੀ ਕੋਈ ਹੁੰਗਾਰਾ ਨਹੀਂ ਸੀ ਦਿੱਤਾ। ਇਸ ਵਾਰੀ ਮੰਤਰੀ ਜੀ ਨੇ ਕਿਹਾ ਵੀ ਅਜੇ ਸਾਡੇ ਕੋਲ ਤਜਵੀਜ਼ ਨਹੀਂ ਹੈ, ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਭਰੋਸਾ ਦੇ ਦਿੱਤਾ ਸੀ ਵੀ ਅਸੀਂ ਇਹਦੇ ਤੇ ਵਿਚਾਰ ਕਰਾਂਗੇ, ਕਿਉਂਕਿ ਇਹ ਜੈਨੂਅਨ ਪ੍ਰਪੋਜ਼ਲ ਸੀ, ਮੇਰੀ ਜੈਨੂਅਨ ਸਵਾਲ ਸੀ।
ਸਰ, ਇਹ ਜਿਹੜੀ ਰੋਡ ਹੈ, ਇਹ ਬਣਾਈ ਹੀ ਏਅਰਪੋਰਟ ਰੋਡ ਦੇ ਨਾਂ ਤੇ ਗਈ ਸੀ ਤੇ ਏਅਰਪੋਰਟ ਵਾਸਤੇ ਹੀ ਫੈਸਿਲਿਟੇਟ ਕਰਨ ਵਾਸਤੇ, Punjab ਦੇ ਲੋਕਾਂ ਵਾਸਤੇ ਸੀ। ਤੇ ਹੁਣ ਜੇ ਉਹ ਰੋਡ ਦਾ ਕੋਈ ਬੈਨੀਫਿਟ ਹੀ ਨਹੀਂ ਨਿਕਲ ਰਿਹਾ, ਉੱਥੇ ਇੰਨੇ ਜ਼ਿਆਦਾ ਰਸ਼ ਹੋ ਚੁੱਕਿਆ, ਤੇ ਤੁਸੀਂ ਕੀ ਦੁਬਾਰਾ ਪ੍ਰਪੋਜ਼ਲ ਦੇ ਰਹੇ ਹੋ, ਕੋਈ ਗਮਾਡਾ ਨੂੰ ਲੈਟਰ ਲਿਖ ਰਹੇ ਹੋ ਜਾਂ?
ਨਹੀਂ ਨਹੀਂ, ਮੈਂ ਤਾਂ ਲਗਾਤਾਰ ਲਿਖ ਰਿਹਾ ਔਰ ਮੈਂ ਚੌਂਕਾਂ ਵਾਸਤੇ ਵੀ ਕਿਹਾ ਸੀ, ਚੌਂਕ ਇਹ ਸ਼ੁਰੂ ਹੋ ਜਾਣਗੇ ਬਣਨੇ। ਮੋਹਾਲੀ ਵੀ ਚੌਂਕ ਸ਼ੁਰੂ ਹੋ ਵੀ ਗਏ ਨੇ ਤੇ ਜਿੰਨੇ ਵੀ ਟ੍ਰੈਫਿਕ ਲਾਈਟਾਂ ਨੇ ਉੱਥੇ ਕੰਟਰੋਲ ਟ੍ਰੈਫਿਕ ਨੂੰ ਕਰਨ ਵਾਸਤੇ ਤੇ ਸ਼ਹਿਰ ਦੀ ਖੂਬਸੂਰਤੀ ਲਈ ਚੌਂਕ ਵੀ ਬਣ ਰਹੇ ਨੇ। ਔਰ ਜਿੱਥੋਂ ਤੱਕ ਇਸ ਰੋਡ ਦਾ ਸੰਬੰਧ ਆ, ਉਹਦੇ ਵਿੱਚ ਮੇਰਾ ਪੂਰਾ ਜ਼ੋਰ ਲੱਗਿਆ ਹੈ ਬਈ ਫਲਾਈਓਵਰ ਜਿੱਥੇ ਬਾਰਾਂ ਜਿਹੜੀਆਂ ਟ੍ਰੈਫਿਕ ਲਾਈਟਸ ਨੇ, ਉਹਦੀ ਜਗ੍ਹਾ ਛੇ ਐਟਲੀਸਟ ਫਲਾਈਓਵਰ ਬਣਾਏ ਜਾਣ। ਜਿਹੜੀ ਮੈਂ ਪਲੇ ਉਹਨਾਂ ਨੂੰ ਦਿੱਤੀ ਸੀ ਪ੍ਰਪੋਜ਼ਲ ਵੀ ਛੇ ਫਲਾਈਓਵਰ ਬਣਾ ਦਿੱਤੇ ਜਾਣ ਤੇ ਛੇ ਬੰਦ ਕਰਕੇ ਯੂ ਟਰਨ ਲੈ ਕੇ ਉਹ ਆਉਣ ਤੇ ਪੂਰੀ ਦੀ ਪੂਰੀ ਜਿਹੜੀ ਰੋਡ ਹੈ ਇਹ ਫ੍ਰੀ ਵੇ ਬਣ ਜਾਵੇ, ਤਾਂ ਕਿ ਕੋਈ ਦਿੱਕਤ ਨਾ ਆਵੇ ਲੋਕਾਂ ਨੂੰ ਫਲਾਈਟ ਲੈਣ ਵਾਸਤੇ।
ਜਿਹੜੀ ਤੁਸੀਂ ਚੌਂਕਾਂ ਦੀ ਗੱਲ ਕੀਤੀ ਹੈ ਜੀ, ਚੌਂਕ ਜਿਹੜੇ ਨੇ ਮੋਹਾਲੀ, ਜਿੱਦਾਂ ਹੁਣ ਕੁੰਭਰਾ ਦੀ ਜਿਹੜੀ ਮੇਨ ਜਿੱਥੇ ਸੜਕ ਚੌੜੀ ਵੀ ਹੋਣੀ ਹੈ, ਉਹ ਵੀ ਜਿਹੜਾ ਚੌਂਕ ਹੈ, ਤੇ ਉਸ ਤੋਂ ਇਲਾਵਾ ਜਿਹੜੇ ਮੋਹਾਲੀ ਸ਼ਹਿਰ ਦੇ ਚੌਂਕ ਹੈ, ਉਹ ਨਹੀਂ ਬਣਾਏ ਜਾ ਰਹੇ, ਜਿਹੜੇ ਬਾਹਰਲੇ ਬਣਾਏ ਜਾ ਰਹੇ।
ਨਹੀਂ, ਪਹਿਲਾਂ ਅੱਜ ਕਿਉਂਕਿ ਮੋਹਾਲੀ ਅਹ, ਜਿਹੜੇ ਸ਼ਹਿਰ ਦੇ ਚੌਂਕ ਨੇ, ਉੱਥੇ ਐਕਸੀਡੈਂਟ ਦੀ ਸੰਭਾਵਨਾ ਇਹ ਬਹੁਤ ਘੱਟ ਆ। ਉੱਥੇ ਚੌਂਕ ਇਸ ਕਰਕੇ ਨਹੀਂ ਬਣਾਏ ਜਾ ਰਹੇ, ਉੱਥੇ ਐਕਸੀਡੈਂਟ ਦੀ ਸੰਭਾਵਨਾ ਘੱਟ ਹੈ, ਉੱਥੇ ਟ੍ਰੈਫਿਕ ਦੀ ਪ੍ਰੋਬਲਮ ਆ। ਲੇਕਿਨ ਜਿਹੜੇ ਬਾਹਰ ਬਣਾਏ ਜਾ ਰਹੇ ਨੇ ਚੌਂਕ, ਉੱਥੇ ਐਕਸੀਡੈਂਟ ਦੀ ਬਹੁਤ ਜ਼ਿਆਦਾ ਖਤਰਾ ਹੈ, ਕਿਉਂਕਿ ਉੱਥੇ ਲੋਕ ਫਾਲੋ ਨਹੀਂ ਕਰਦੇ, ਲਾਈਟਾਂ ਲੱਗੀਆਂ ਹੋਈਆਂ ਨੇ, ਉੱਥੇ ਆਬਾਦੀ ਇੰਨੀ ਹੈ ਨਹੀਂ, ਟ੍ਰੈਫਿਕ ਵੀ ਘੱਟ ਆ ਤੇ ਲੋਕ ਬਹੁਤ ਜ਼ਿਆਦਾ ਸਪੀਡ ਤੇ ਆਉਂਦੇ ਤੇ ਜਦੋਂ ਉੱਥੇ ਐਕਸੀਡੈਂਟ ਹੁੰਦੇ ਨੇ ਤਾਂ ਸਿਰਫ ਮੌਤਾਂ ਹੀ ਹੁੰਦੀਆਂ ਨੇ, ਕੈਜੂਅਲਟੀਆਂ ਬਹੁਤ ਹੋਈਆਂ ਨੇ ਉੱਥੇ। ਇਸ ਕਰਕੇ ਮੈਂ ਸਾਰੀ ਬੇਨਤੀ ਕਰਕੇ ਪਹਿਲਾਂ ਡਿਪਾਰਟਮੈਂਟ ਇਹ ਕਿਹਾ ਵੀ ਤੁਸੀਂ ਪਹਿਲਾਂ ਚੌਂਕ ਉੱਥੇ ਬਣਾਓ ਜਿੱਥੇ ਟ੍ਰੈਫਿਕ ਘੱਟ ਹੈ ਪਰ ਅ, ਲੋਕ ਫਾਲੋ ਨਹੀਂ ਕਰਦੇ ਹੈਗੇ ਜਿਹੜੀਆਂ ਟ੍ਰੈਫਿਕ ਲਾਈਟਸ ਨੇ, ਤੇ ਸਪੀਡ ਬਹੁਤ ਜ਼ਿਆਦਾ ਹੁੰਦੀ ਆ। ਤੇ ਉੱਥੇ ਕਿਆ ਕਹਿੰਦੇ ਆ, ਚੌਂਕ 'ਚ ਪਹਿਲਾਂ ਵੜ ਜਾਣਗੇ ਤਾਂ ਐਟਲੀਸਟ ਜਦੋਂ ਚੌਂਕ ਬਣੇ ਹੋਣਗੇ ਤਾਂ ਇੱਕ ਵਾਰੀ ਤਾਂ ਸਪੀਡ ਘਟੂਗੀ ਤੇ ਐਕਸੀਡੈਂਟ ਵੀ ਘੱਟ ਹੋਣਗੇ।
ਇੱਕ ਜਿਹੜੇ ਤੁਸੀਂ ਸਰ ਸੀਸੀਟੀਵੀ ਕੈਮਰੇ ਦਾ ਉਦਘਾਟਨ ਕੀਤਾ ਸੀ, ਉਹਦੀ ਹਾਲੇ ਨੋਟੀਫਿਕੇਸ਼ਨ ਹੀ ਨਹੀਂ ਹੋਈ ਸਰ, ਉਹਨੂੰ ਕਿੰਨਾ ਟਾਈਮ ਲੱਗੇਗਾ ਸਰ?
ਨਹੀਂ ਨਹੀਂ, ਜਿਹੜੇ ਸੀਸੀਟੀਵੀ ਕੈਮਰੇ ਲੱਗਣ ਅਹ ਨੂੰ ਅਜੇ ਟਾਈਮ ਲੱਗਣਾ, ਤਿੰਨ ਚਾਰ ਮਹੀਨੇ ਲੱਗਣੇ ਨੇ। ਤੇ ਜਿਹੜੇ ਨੋਟੀਫਿਕੇਸ਼ਨ ਹੋਣੀ ਆ ਰੋਡਸ ਦੀ ਵੀ ਕਿਹੜੀ ਕਿਹੜੀ ਰੋਡ ਦੇ ਉੱਤੇ ਕਿੰਨੀ ਕਿੰਨੀ ਸਪੀਡ ਹੋਣੀ ਆ, ਉਹ ਪ੍ਰੋਸੈਸ ਜਾਰੀ ਹੈ, ਡੀਸੀ ਸਾਹਿਬ ਨੇ ਸ਼ੁਰੂ ਕਰਤਾ ਹੈ ਤੇ ਉਹਨੂੰ ਮੇਰੇ ਨਾਲ ਹਾਰਡਲੀ ਪੰਦਰਾਂ ਵੀਹ ਦਿਨ ਮਹੀਨਾ ਲੱਗਣਾ। ਤੇ ਉਹ ਸਾਰੇ ਅਹ, ਜਿਹੜਾ ਟ੍ਰੈਫਿਕ ਕੰਟਰੋਲਰ ਟ੍ਰੈਫਿਕ ਕੰਟਰੋਲਰ ਆ, ਐਡਵਾਈਜ਼ਰ ਟ੍ਰੈਫਿਕ, ਉਹਦੀ ਸਲਾਹ ਦੇ ਨਾਲ ਕਿਹੜੀ ਸਪੀਡ ਰੋਡ ਤੇ ਕਿਹੜੀ ਰੋਡ ਤੇ ਕਿੰਨੀ ਸਪੀਡ ਹੋਣੀ ਚਾਹੀਦੀ, ਉਹ ਬਹੁਤ ਜਲਦੀ ਅਹ, ਮਤਲਬ ਆਇਡੈਂਟੀਫਾਈ ਕਰਕੇ ਤੇ ਉਹਦੀ ਨੋਟੀਫਿਕੇਸ਼ਨ ਆ ਉਹ ਡੀ ਸਾਹਿਬ ਮੇਰੇ ਖਿਆਲ ਕਰ ਦੇਣਗੇ।
ਤੇ ਇਹ- ਇਹਦਾ ਜਿਹੜਾ ਕੰਟਰੋਲ ਰੂਮ ਕਿੱਥੇ ਬਣੇਗਾ, ਕੰਟਰੋਲ ਸੈਂਟਰ ਜਿਹੜਾ ਬਣੇਗਾ?
ਕੰਟਰੋਲ ਜਿਹੜਾ ਕੰਟਰੋਲ ਸੈਂਟਰ ਬਣੂਗਾ, ਉਹ ਡੀਸੀ ਆਫਿਸ ਆ ਜਿਹੜਾ ਨਾ ਜੀ, ਉਹਦੇ ਵਿੱਚ ਹੀ ਬਣੂਗਾ।